ਭਾਂਡਿਆਂ ਦਾ ਕਰਾਂ ਖਾ ਖਾ ਨਾ ਰੋੜੀ ਜਾਂਦੀ ਐ ਵੀ ਮਾਂਜੂ ਕੋਈ ਹੋਰ ਕਿੱਥੋਂ ਵਾਹ ਪਾਇਆ ਮੇਰਾ। ਦੇਖਦੀ ਹਾਂ ਜਾ ਕੇ ਭਾਂਡੇ ਧੋ ਕੇ ਕੀ ਕਰਦੀ ਹੈਗੀ। ਲਾ ਕੇ ਏਸੀ ਮੌਜ ਨਾਲ ਪਈ ਰਹਿੰਦੀ ਹੈ, ਦੇਖਦੀ ਹਾਂ ਜਾਂਦੀ ਹਾਂ। ਕੁੜੇ ਵੀਰ, ਇੱਥੇ ਮੌਜ ਨਾਲ ਆਹ ਭੁਜੀਆ ਕੀ ਖਾਈ ਨੇ, ਪਕੌੜੀਆਂ ਪਕੂੜੀਆਂ। ਕੋਈ ਕੰਮ ਕਰ ਲੈ, ਸਾਰਾ ਕੰਮ ਕਰਨ ਵਾਲਾ ਪਿਆ ਹੈਗਾ।
ਤੂੰ ਕਰ ਲੈ, ਤੈਨੂੰ ਕੀ ਹੋਇਆ?
ਮੈਂ ਤਾਂ ਹੁਣ ਭਾਂਡੇ ਮਾਂਜ ਕੇ ਆਈ ਆਂ, ਢੇਰ ਲੱਗਿਆ ਦੀ ਖਾ ਖਾ ਅੰਦਰ ਬਾਹਰ ਰੋੜ ਦਿੰਦੀ ਆ ਸਾਰੇ ਭਾਂਡੇ ਤੂੰ।
ਮਾਂਜ ਲੈ ਫਿਰ, ਮੈਂ ਕੀ ਕਰਾਂ ਮਾਤਾ?
ਕੰਮ ਕਰ, ਉੱਠ ਕੇ ਆਈ ਨਹੀਂ ਸਰਦਾ ਵੀਰ।
10 ਲੱਖ ਦਿੱਤਾ ਮੇਰੇ ਮਾਂ ਪਿਓ ਨੇ, ਕੰਮ ਖਾਤਰ ਨਹੀਂ ਦਿੱਤਾ ਵੀ ਮੈਂ ਕੰਮ ਕਰੂੰਗੀ।
ਤੇ 10 ਲੱਖ ਦਿੱਤੇ ਵੀ ਕੰਮ ਤਾਂ ਹੁਣ ਕਰਨੀ ਐ, ਕੰਮ ਨਹੀਂ ਕੋਈ ਕਰੂ।
ਮੈਂ ਕਿਵੇਂ ਔਖੇ ਸੌਖੇ ਹੋ ਕੇ ਦਿੱਤਾ ਉਹਨਾਂ ਨੇ, ਕੱਲਾ ਮੇਰਾ ਭਾਈ ਸੀਗਾ। ਜੇ ਮੈਂ ਕੰਮ ਹੀ ਕਰਨਾ ਸੀ ਫਿਰ ਰੁਪਈਏ ਕਿਉਂ ਦੇਣੇ ਸੀ 10 ਲੱਖ? ਉਦੋਂ ਅਸੀਂ ਬਿਨਾਂ ਦਾਜ ਤੋਂ ਲਿਆਉਂਦੇ ਜੇ ਕੰਮ ਦੀ। ਤੁਸੀਂ ਰੁਪਈਏ ਤਾਂ ਮੰਗ ਲਏ ਸੀ ਵੀ 10 ਲੱਖ ਰੁਪਈਆ ਚਾਹੀਦਾ ਹੈ। ਤੁਸੀਂ ਐਂ ਕਰ ਮੈਂ ਸੀ ਵੀ ਕੰਮ ਕਰੂਗੀ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਇਹ ਵੀ ਕੰਮ ਕਰੂਗੀ, ਮੈਨੂੰ ਕੀ ਪਤਾ ਸੀ ਜ਼ਮੀਨੀ ਕੰਮ ਕਰਦੀ।
ਤੁਸੀਂ ਤਾਂ ਰੁਪਈਆ ਮੰਗਿਆ ਤੇ ਰੁਪਈਆ ਦੇਤਾ।
ਤੂੰ ਤਾਂ ਲਾ ਕੇ ਇਸੇ ਮੌਜ ਨਾਲ ਬਹਿ ਜਾਂਦੀ ਆ। ਬਿੱਲ ਪਤਾ ਕਿੰਨਾ ਕਿੰਨਾ ਆਉਂਦਾ ਬਿੱਲ?
ਫਿਰ ਮੈਂ ਕੀ ਕਰਾਂ? ਬਿੱਲ ਭਰੋ, 10 ਲੱਖ ਦਿੱਤਾ।
ਭਰੋ ਬਿੱਲ। ਬਹਿ ਗਈ ਮੌਜ ਨਾਲ ਖਾ ਕੇ ਪਕੌੜੀਆਂ, ਮੌਜ ਨਾਲ ਪੈ ਜਾਂਦੀ ਹੈਗੀ। ਪੁੱਤ ਕੀ ਕਰੀ ਜਾਂਦਾ?
ਗੋਹਾ ਡੇਗਦਾ ਬੇਬੇ।
ਤੂੰ ਕੀ ਸਿੱਟੀਆਂ ਨਾ ਪੁੱਤ, ਲੈ ਫੜਾ, ਮੈਂ ਸੜਦੀ ਆ ਔਖੀ ਸੌਖੀ।
ਤੂੰ ਕਿੱਥੇ ਡੇਗ ਲੇਂਗੀ, ਤੇਰੇ ਤਾਂ ਆਪ ਗੋਡੇ ਦੁਖਦੇ ਆ।
ਚੱਲ ਪੁੱਤ, ਹੁਣ ਟਾਈਮ ਤਾਂ ਲੰਘਾਉਣੀ ਆ ਆਪਾਂ ਨੇ।
ਕੋਈ ਨਾ, ਮੈਂ ਡੇਗ ਲੂੰਗਾ।
ਆਪਾਂ ਨੇ ਵਿਆਹ ਕਾਹਦਾ ਲੈ ਲਿਆ, ਤੂੰ ਪੰਗਾ ਖੜਾ ਕਰ ਲਿਆ। ਆਪਾਂ ਇੰਨੀ ਪੜ੍ਹੀ ਲਿਖੀ ਲੈ ਲਈ, ਅਨਪੜ੍ਹ ਲੈ ਲੈਂਦੇ ਆਪਾਂ ਨੂੰ ਉਹ ਚੰਗੀ ਸੀਗੀ।
ਫਿਰ ਆਪਾਂ ਨੂੰ ਕੀ ਪਤਾ ਸੀ ਪਹਿਲਾਂ।
ਉਹਦਾ ਤੇ ਤੇਰੇ ਸਾਹਮਣੇ ਦੇਖ ਲੈ ਪੁੱਤ, ਅੰਦਰ ਨਹੀਂ ਨਿਕਲਦੀ ਹੈਗੀ। ਤੂੰ ਵੀ ਕੁਛ ਕਹਿ ਕੇ ਦੇਖ ਲੈ ਉਹਨੂੰ।
ਚੱਲ ਕੋਈ ਨਾ, ਕਹਾਂਗੇ ਹੁਣ। ਫਿਰ ਮੈਂ ਵੀ ਕੀ ਕਹਾਂ ਬੇਬੇ, ਹੁਣ ਉਹ ਤਾਂ ਗੱਲ ਨੂੰ ਆਉਂਦੀ ਆ, ਜਿਹਾ ਜਿਹਾ ਕੰਧ ਨਾਲ ਮੱਥਾ ਮਾਰ ਲਾ, ਜਿਹਾ ਜਿਹਾ ਉਹਦੇ ਨਾਲ ਮਾਰ ਲਾ।
ਆਪਾਂ ਤਾਂ ਪੁੱਤ ਪੰਗਾ ਲੈ ਲਿਆ, ਕਾਹਦਾ ਆਪਣੇ ਵਿਆਹ ਕਰਾ ਲੈ ਲਿਆ ਤੇਰਾ। ਮੈਂ ਤਾਂ ਕਹਿੰਦੀ ਹਾਂ ਦਿਮਾਗ ਕੁਮਾਰਾ ਰੱਖ ਲੈਂਦੇ, ਉਹ ਵਧੀਆ ਸੀ।
ਫਿਰ ਹੁਣ ਐਂ ਕਿਹੜਾ ਪਤਾ ਹੁੰਦਾ।
ਚੱਲ ਮੈਨੂੰ ਚੁਕਾ ਪੁੱਤ, ਮੈਂ ਸਿੱਟ ਕੇ ਆਉਂਦੀ ਹਾਂ, ਤੂੰ ਚੰਗਾ ਨਹੀਂ ਲੱਗਦਾ, ਅਗਲਾ ਕਹਿੰਦਾ ਬੰਦਾ ਗੋਹਾ ਸਿੱਟੀ ਜਾਂਦਾ ਗਾ।
ਕੋਈ ਨਾ, ਮੈਂ ਸਿੱਟ ਦੂੰ ਬੇਬੇ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਹੈਗਾ ਬੰਦਾ ਬੰਦਾ। ਫਿਰ ਜਦੋਂ ਉਹੀ ਗੱਲ ਆ ਜਾਂਦੀ ਹੈ ਜੀ, ਚੱਜ ਦੀ ਹੋਵੇ ਫਿਰ ਕਾਹਨੂੰ ਇਹ ਬੰਦੇ ਕਹਿਣਾ। ਮੈਂ ਆਪੇ ਡੇਗ ਲੂੰਗਾ, ਕੋਈ ਗੱਲ ਨਹੀਂ।
ਹੁਣ ਕੀ ਕਰੀਏ ਦੱਸ?
ਫਿਰ ਹੁਣ ਜਦੋਂ ਸਰਦਾ ਨਹੀਂ ਕਰਿਆ ਕੀ ਜਾਵੇ।
ਕੀ ਕਰੀ ਜਾਂਦੇ ਭੈਣੇ? ਕੀ ਭੈਣੇ, ਤੁਹਾਡਾ ਮੁੰਡਾ ਗੋਹਾ ਸੁੱਟਦਾ ਫਿਰਦਾ ਹੈ?
ਹੋਰ ਭੈਣੇ, ਮੈਂ ਤਾਂ ਚੱਕਿਆ ਨਹੀਂ ਆਂਦੇ, ਕਹਿੰਦਾ ਲੈ ਮਾਂ ਮੈਂ ਸੁੱਟ ਦਿੰਨਾ ਗਾ।
ਤੇਰੀ ਨੂੰਹ?
ਭੈਣੇ, ਮੇਰੀ ਨੂੰਹ ਪਤਾ ਹੀ ਹੈ, ਬਸ ਅੰਦਰ ਬੈਠੀ ਹੋਣੀ ਐ ਏਸੀ ਲਾ ਕੇ।
ਅੱਛਾ, ਪੜ੍ਹੀ ਲਿਖੀ ਵੱਧ ਹੋਊ ਮੈਨੂੰ ਤਾਂ ਲੱਗਦੀ ਹੈ, ਜਿਹੜੀ ਅੰਦਰੋਂ ਨਹੀਂ ਆਉਂਦੀ ਹਨਾ।
ਹੋਰ ਪੜ੍ਹੀ ਲਿਖੀ ਹੈ ਭੈਣੇ, ਤਾਂ ਕੰਮ ਨਹੀਂ ਕਰਦੀ, ਹੁਣ ਪਛਤਾਉਂਦੀ ਆ ਮੈਂ ਅਨਪੜ੍ਹ ਦਾ ਲੈ ਲਿਆ।
ਨਹੀਂ ਕੁਛ ਤਾਂ ਭੈਣੇ ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਹੈ, ਬਸ ਏਸੀ ਲੱਗੇ ਨੇ,
ਭੈਣੇ ਮਾੜਾ ਮੋਟਾ ਤਾਂ ਕਰਨਾ ਚਾਹੀਦਾ, ਜਮਾਨਾ ਹੈ ਤਾਂ ਹੈਗਾ ਇਹ ਜਾ ਹੈ।
ਏਸੀ ਲੱਗੇ ਨੇ ਘਰ ਘਰ।
ਹੁਣ ਅਸੀਂ ਦੇਖਦੀ ਬਿੱਲ ਡੜਿਆ ਜਾਂਦੇ ਨੇ, ਏਸੀ ਤਾਂ ਦਿਨ ਰਾਤ ਛੱਡੀ ਰੱਖਦੇ ਨੇਗੇ।
ਹਾਂ ਹੋਰ, ਸਾਨੂੰ ਤਾਂ ਆਪ 16,000 ਆ ਗਿਆ ਬਿੱਲ ਦਾ, ਆ ਪਰਸੋਂ ਹੀ ਦੇ ਕੇ ਗਿਆ ਭਾਈ।
ਅੱਛਾ, ਸਾਨੂੰ ਤਾਂ 15,000 ਆਇਆ ਪਿਆ ਭੈਣੇ, ਐਡਾ ਬਿੱਲ ਕੱਢ ਕੇ ਦੇ ਗਿਆ।
ਫੇਰ ਆ ਏਸੀਆਂ ਬਿਨਾਂ ਇੱਕ ਮਿੰਟ ਨਹੀਂ ਸਾਰਦੇ, ਏਸੀ ਚਲਾਉਂਦੇ ਨੇ।
ਸਾਡੀ ਤਾਂ ਭੈਣੇ ਬਹੂ ਆ ਕਹਿੰਦੀ ਪੜ੍ਹੀ ਲਿਖੀ ਹੈਗੀ, 5 ਮਿੰਟ ਨਹੀਂ ਬੰਦ ਕਰਦੀ ਹੈਗੀ। ਜੇ ਮੈਂ ਕਹਿੰਦੀ ਆ ਮੇਰੇ ਮਾਂ ਪਿਓ ਨੇ ਕਹਿੰਦੀ 10 ਲੱਖ ਦਿੱਤਾ, ਹੁਣ 10 ਲੱਖ ਦਿੱਤਾ, ਐ ਤਾਂ ਨਹੀਂ ਹੈਗਾ ਅੰਦਰੋਂ ਨਾ ਨਿਕਲੋ।
ਫੇਰ ਇਹ ਤਾਂ ਗਲਤ ਗੱਲ ਆ, ਆਪ ਨੀ ਬਿਮਾਰੀਆਂ ਲੱਗਦੀਆਂ ਨੇ ਫਿਰ ਇਹ ਤਾਂ ਹੁਣ ਕੋਈ ਉਹ ਨਹੀਂ।
ਉਹੀ ਤਾਂ ਗੱਲ ਹੈਗੀ। ਹੁਣ ਦੱਸ, ਅਸੀਂ ਕਹਿੰਦੇ ਆ ਜੇ ਕਹੀ ਜਾਂਦੇ ਆ ਤਾਂ ਸਾਰਾ ਦਿਨ ਊਂ ਬੁਰੇ ਲੱਗਦੇ ਆਂਗੇ, ਆਲਾ ਘਰੇ ਕਲੇਸ਼ ਪੈਂਦਾ ਹੈਗਾ।
ਹੋਰ ਐਵੇਂ ਫਿਰ ਲੜਦੇ ਵੀ ਬੁਰੇ ਲੱਗਦੇ ਆ ਸਭ ਨੂੰ। ਵੇ ਪੁੱਤ ਤੂੰ ਫਿਰਦਾ ਗੋਹਾ ਸਿੱਟਦਾ,
ਫਿਰ ਚਾਚੀ ਹੋਰ ਕੀ ਕਰਾਂ ਮੈਂ?
ਬਹੂ ਨੂੰ ਲਾ ਦਿਆ ਕਰ ਮਾੜਾ ਮੋਟਾ, ਉਹਨੂੰ ਭਰ ਕੇ ਚੁਕਾ ਦਿਆ ਕਰ, ਨਹੀਂ ਉਹ ਹੱਥ ਲਬੇੜਦੀ।
ਸਿੱਟਦੀ ਨਹੀਂ, ਜੇ ਉਹ ਸਿੱਟੇ ਫਿਰ ਸਾਨੂੰ ਕਾਹਨੂੰ ਕਿਸੇ ਦੀਆਂ ਗੱਲਾਂ ਸੁਣਨੀਆਂ ਪੈਣ।
ਉਹੀ ਤਾਂ ਗੱਲ ਹੈ ਭੈਣੇ ਹੁਣ।
ਵੀ ਮੈਂ ਤਾਂ ਭਾਈ ਉਹੀ ਪੁੱਛਦੀ ਤੀ, ਮੈਂ ਕਿਹਾ ਤੁਸੀਂ ਗੋਹਾ ਆਪ ਸਿੱਟੀ ਜਾਂਦੇ, ਮੈਂ ਤਾਂ ਐਂ ਉੱਥੇ ਖੜੀ ਖੜੀ ਮੈਂ ਆ ਗਈ।
ਤੂੰ ਤਾਂ ਉਹ ਦੁੱਖਣ ਸੂਹਾਂ ਲੈਂਦੀ ਰਹਿਣੀ ਆ ਚਾਚੀ।
ਵੇ ਭਾਈ ਤੈਨੂੰ ਤਾਂ ਪੁੱਠੀਆਂ ਹੀ ਜੱਚਦੀਆਂ ਨੇ।
ਹਾਂ, ਪੁੱਠੀਆਂ ਕਿਉਂ ਜੱਚਦੀਆਂ? ਉਹੀ ਗੱਲ ਕਹਿੰਦੇ ਹੁੰਦੇ ਨੇ, ਜੇ ਆਪਦਾ ਸਿੱਕਾ ਖੋਟਾ ਦੂਜੇ ਨੂੰ ਕੀ ਹਨਾ ਉਹ ਕਹੀਏ। ਤੂੰ ਫਿਰ ਆਪਦੀਆਂ ਗੱਲਾਂ ਤਾਂ ਦੱਸਦੀ ਨਹੀਂ, ਜਿਵੇਂ ਕਹਿੰਦੇ ਹੁੰਦੇ ਨੇ ਆਪਦੀਆਂ ਕੱਸ 'ਚ ਦੂਜੇ ਦੀਆਂ ਹੱਥ 'ਚ।
ਵੇ ਸਾਡੀਆਂ ਦਾ ਵੀ ਭਾਈ ਸਾਨੂੰ ਪਤਾ ਹੀ ਹੈ ਸਾਡੀਆਂ ਗੱਲਾਂ ਦਾ।
ਕਾਹਨੂੰ ਪਤਾ ਹੈਗਾ, ਜਿੱਦੇ ਤੁਹਾਡੇ ਘਰੇ ਰਾਮਲੀਲਾ ਹੁੰਦੀ ਹੈਗੀ ਉਹਦੇ ਨਹੀਂ ਤੂੰ ਦੱਸਦੀ ਆ ਕੇ,
ਬੇ ਪੁੱਤਾ ਕਿਉਂ ਬੋਲੀ ਜਾਂਦਾ ਹੈ?
ਲੈ
ਦੂਜੇ ਦੇ ਬਥੇਰੇ ਨਗਰ
ਨੀ ਭੈਣੇ
ਇਹ ਤਾਂ ਭੈਣੇ ਗਲ ਪੈਂਦਾ
ਕੀਰਤਨ ਦੇਖ ਲੈਣੀ ਆ।
ਨਿਆਣਾ ਗਾ, ਇਹਦਾ ਹੀ ਹੈਗਾ, ਉਹੀ ਗੱਲ ਆ, ਗੁੱਸਾ ਤੇ ਦੂਜੇ ਤਾਰ ਦਿੰਦਾ ਗਾ।
ਤੁਹਾਡਾ ਮੁੰਡਾ ਤਾਂ। ਹਾਂ ਫੇਰ ਤੁਹਾਡਾ ਮੁੰਡਾ ਭੈਣੇ ਮੈਨੂੰ ਤਾਂ ਐਂ ਲੱਗਦਾ ਬਹੂ ਨੂੰ ਇਹੀ ਥੱਪੜ ਕੇ ਪਾਉਂਦਾ ਉਹ।
ਨਾ ਦੇਖਦੀ ਆ ਮੈਂ ਤਾਂ ਹੁਣ ਮੁੰਡੇ ਨੂੰ ਵੀ ਕਿਹਾ ਗਾ ਵੀ ਭਾਈ ਇਹਨੂੰ ਕਹੇ ਮਾੜਾ ਮੋਟਾ ਕੰਮ ਕਰੇ।
ਹਾਂ
ਆ ਜਾ ਨੀ ਭੈਣੇ, ਉੱਥੇ ਬਹਿਨੇ ਆ 2 ਮਿੰਟ।
ਨਹੀਂ ਤੁਹਾਡਾ ਮੁੰਡਾ ਵੀ ਖੁਸ਼ ਹੈ ਗੋਹਾ ਸਿੱਟ ਕੇ, ਮੈਨੂੰ ਤਾਂ ਐਂ ਲੱਗਦੀ ਹੈ।
ਉਹੀ ਤਾਂ ਗੱਲ ਹੈ ਬਹੂ ਨੂੰ। ਜੇ ਮੈਂ ਕਹਿੰਦੀ ਆ ਭੈਣੇ ਮੈਨੂੰ ਕਹੂ ਨਾ ਮੰਮੀ ਤੂੰ ਬੋਲ ਨਾ, ਤਾਂ ਮੈਂ ਆਪੇ ਕਰ ਲੂੰਗਾ। ਹੁਣ ਵੀ ਮਾੜਾ ਮੋਟਾ ਕਹੇ ਫੇਰ ਭੈਣੇ ਗੱਲਾਂ ਕਰਦੀਆਂ ਨੇ, ਕੀ ਕਰੀਏ?
ਨਹੀਂ ਅੱਜ ਕੱਲ੍ਹ ਦੇ ਐਂ ਨੇ, ਅੱਜ ਕੱਲ੍ਹ ਤਾਂ ਐਂ ਨੇ ਭੈਣੇ, ਬਹੂਆਂ ਨੂੰ ਤਾਂ ਚੌ ਨਹੀਂ ਲੱਗਣ ਦਿੰਦੇ ਜਵਾਕ।
ਉਹੀ ਤਾਂ ਗੱਲ ਹੈ ਭੈਣੇ, ਬਹਿ ਜਾ।
ਹੋਰ ਆਪ ਤਾਂ ਗੋਹਾ ਗੋਹਾ ਸਿੱਟੀ ਜਾਣਗੇ, ਐਂ ਨਹੀਂ ਪਤਾ ਰੋਟੀਆਂ ਵੀ ਪਕਾ ਕੇ ਆਪ ਦੇ ਦੇਣ।
ਹੁਣ ਤੇਰੇ ਕੋਲ ਭੈਣੇ ਮੈਂ ਕਹਿੰਦੀ ਮੈਂ ਜੇ ਅਨਪੜ੍ਹ ਦਾ ਲੈ ਲੈਂਦੀ, ਚੱਲ ਘਰ ਦਾ ਤਾਂ ਕਰਦੀ, ਮੈਥੋਂ ਹੁਣ ਨਾ ਤਾਂ ਝਾੜੂ ਪੋਚਾ ਹੁੰਦਾ ਹੈਗਾ, ਗੋਡੇ ਦੁਖਦੇ ਨੇਗੇ ਹੈਂ, ਨਾ ਮੈਂ ਤਾਂ ਸੁੰਬਰੇ ਜਾਂਦਾ।
ਫੇਰ ਔਖਾ ਹੈ ਭੈਣੇ ਐ ਤਾਂ।
ਜੇ ਮੈਂ ਕਹਿ ਦੂੰਗੀ ਮੇਰੇ ਭਾਈਆਂ ਤੋਂ ਤਾਂ ਇੰਨਾ ਲੱਖ ਮੰਗ ਲਿਆ ਸੀ ਤੇ 10 ਲੱਖ ਮੰਗ ਲਿਆ ਸੀ, ਮੈਂ ਤਾਂ ਹੁਣ ਪਛਤਾਉਂਦੀ ਹਾਂ ਵੇਲੇ ਨੂੰ ਵੀ ਉਹ ਵੇਲਾ ਕਿਹੜਾ, ਮੈਂ ਕਿਹੜਾ ਤੇਥੋਂ ਪੈਸੇ ਮੰਗ ਲਏ।
ਹਾਂ ਫੇਰ ਨਹੀਂ ਹੁਣ ਜਿਨ੍ਹਾਂ ਦੇ ਪੈਸੇ ਦਿੰਦੇ ਨੇ ਉਹ ਕਿਹੜਾ ਕੰਮ ਨਹੀਂ ਕਰਦੀਆਂ, ਬਥੇਰਾ ਕੰਮ ਕਰਦੀਆਂ ਨੇ।
ਹਾਂ, ਕਹਿੰਦੀ ਮੈਂ ਕਿਉਂ ਕਰਾਂ, ਕਹਿੰਦੀ ਮੈਨੂੰ ਬਾਹਰ ਨਾ ਤੋਰਿਆ, ਐ ਨਾ ਕਰਿਆ, ਬਾਹਲਾ ਬਾਹਲਾ ਕੁਛ ਬੋਲਦੀ ਹੈ ਮੈਨੂੰ ਤਾਂ।
ਫੇਰ ਤੁਸੀਂ ਕਾਰਮਿਆ ਹੋਊਗਾ ਭੈਣੇ ਪਹਿਲਾਂ ਵੀ ਬਾਹਰ ਤੋਰਾਂਗੇ
ਨਾ ਨਾ ਭੈਣੇ, ਅਸੀਂ ਕੁਛ ਨਹੀਂ ਕਿਹਾ ਸੀ ਹੈਗਾ ਵੀ ਅਸੀਂ ਬਾਹਰੇ ਤੋਰਾਂਗੇ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ।
ਨਾ ਜੇ ਤਾਂ।
ਹਾਂ, ਕਹਿੰਦੀ ਇਹ ਕਿਹੜਾ ਵਿਚਾਲਾ ਵਿਚੋਲਾ ਸੀ, ਸਾਨੂੰ ਉਹ ਦੱਸ ਦਿੰਦਾ ਵੀ ਭਾਈ ਉਹਨੇ ਬਾਹਰ ਜਾਣਾ ਕੁੜੀ ਦਾ, ਵੀ ਬੈਂਡ ਲੈਤੇ ਹੋਏ ਨੇਗੇ, ਅਸੀਂ ਉਹੋ ਜਿਹਾ ਦੇਖ ਲੈਂਦੇ ਹੈਂ।
ਫੇਰ ਤਾਂ ਚੱਲ ਹੋਤੀ ਉਹ ਜਿਹਾ ਹੱਲ ਹੋ ਜਾਂਦਾ।
ਦੱਸ ਹੁਣ
ਤਾਂ ਹੀ ਤਾਂ ਵਿਚੋਲੀ ਤਾਂ ਵਿੱਚ ਵਿਚਾਲੇ ਗਾਲਦੇ ਨੇ।
ਗਾਲਦੇ ਨੇ, ਸੱਚੀ ਗੱਲ ਦੱਸਣੀ ਚਾਹੀਦੀ ਹੈ।
ਹਾਂ ਦੱਸਣੀ ਚਾਹੀਦੀ ਹੈ।
ਹਾਂ ਵੀ ਭਾਈ ਇੰਨਾ ਪੜ੍ਹੀ ਹੋਈ ਆ ਉਹ ਤਾਂ।
ਹੈਂ ਜੇ ਤਾਂ ਹੁਣ ਤੁਸੀਂ ਤੁਹਾਡੇ ਨਾਲ ਕਾਰਮਿਆ ਦੀ ਫਿਰ ਤਾਂ ਤੁਹਾਡੀ ਗਲਤੀ ਹੈ ਵੀ
ਨਾ ਅਸੀਂ ਭੈਣੇ ਕੋਈ ਕਾਰਨ ਨਹੀਂ ਹੈਗਾ ਸੀਗਾ, ਕੋਈ ਗੱਲ ਨਹੀਂ ਕੀਤੀ ਸੀ ਅਸੀਂ ਤਾਂ।
ਫਿਰ ਤਾਂ ਭਈ ਵਿਚੋਲੇ ਦੀ ਵੀ ਗਲਤੀ ਹੈ।
ਹਾਂ ਤੇਰੇ।
ਚੱਲ ਭੈਣੇ ਮੈਂ ਤਾਂ ਜਾਂਦੀ ਹਾਂ, ਤੁਹਾਡਾ ਤਾਂ ਮੁੰਡਾ ਪੁੱਠਾ ਹੈਗਾ, ਗਲ ਪੈਂਦਾ ਤੁਹਾਡਾ ਮੁੰਡਾ ਤਾਂ।
ਹਾਂ ਭੈਣੇ ਹੈਗਾ ਤਾਂ ਸੁਭਾਅ ਬਸ ਸਾਡੇ ਮੁੰਡੇ ਦਾ ਆਈ ਹੈਗਾ, ਤਾਂ ਨੂੰਹ ਚਾਂਬਲੀ ਐ।
ਹਾਂ ਚੰਗਾ ਭੈਣੇ। ਹੋਰ।
ਨਾ ਮੈਂ ਸੁੰਬਰਦੀ ਆ, ਕੋਈ ਭੈਣ ਭਾਈ ਆਇਆ ਦਾ ਬੁਰਾ ਲੱਗਦਾ, ਉਹ ਤਾਂ ਅੰਦਰੋਂ ਨਹੀਂ ਨਿਕਲਦੀ ਹੈਗੀ।
ਇਹ ਕੀ ਕਰਦੀ ਆ ਬੇਬੇ?
ਸੁੰਬਰਦੀ ਆ ਪੁੱਤ।
ਲੈ ਮੈਂ ਸੁੰਬਰਾਂ।
ਨਹੀਂ ਪੁੱਤ, ਮੈਂ ਆਪੇ ਸੁੰਬਰ ਲੂੰ।
ਨਹੀਂ, ਮੈਂ ਸੁੰਬਰ ਨੂੰ, ਤੇਰੇ ਗੋਡੇ ਦੁਖਦੇ ਨੇ।
ਨਹੀਂ ਪੁੱਤ, ਕੋਈ ਨਾ, ਅਗਲਾ ਕਹਿੰਦਾ ਮੁੰਡਾ ਸੁੰਬਰੀ ਜਾਂਦਾ, ਬਹੂ ਅੰਦਰ ਪਈ ਐ, ਚੰਗਾ ਲੱਗਦਾ।
ਫਿਰ ਮੈਨੂੰ ਸੁੰਬਰ ਲੈਣ ਦੇ, ਕੋਈ ਨਾ, ਫਿਰ ਅਗਲਾ ਕਹਿੰਦਾ ਬੁੜੀ ਕੰਮ ਕਰੀ ਜਾਂਦੀ ਆ।
ਨਹੀਂ ਕੋਈ ਨਾ ਪੁੱਤ, ਮੈਂ ਨਹੀਂ, ਮੈਂ ਆਪੇ ਸੁੰਬਰੂ।
ਨਹੀਂ ਨਹੀਂ, ਮੈਨੂੰ ਸੁੰਬਰ ਲੈਣ ਦੇ, ਛੱਡ ਦੇ ਤੂੰ।
ਨਹੀਂ ਪੁੱਤ।
ਕੀ ਹੋ ਗਿਆ ਸਾਨੂੰ? ਮੇਰੀ ਨੀਂਦ ਖਰਾਬ ਕਰੀ ਜਾਂਦੇ ਹੋ, ਕਿਚ ਕਿਚ ਕਰੀ ਜਾਂਦੇ ਹੋ ਸਿਖਰ ਦੁਪਹਿਰੇ।
ਬੇਬੇ ਕਹਿੰਦੀ ਮੈਂ ਸੁੰਬਰੂ, ਮਹਾ ਮੈਨੂੰ ਸੁੰਬਰ ਲੈਣ ਦੇ।
ਖੜ ਜਾਓ, ਖੜ ਜਾਓ, 2 ਮਿੰਟ ਸ਼ਾਂਤੀ ਰੱਖੋ।
ਸੁੰਬਰੂ।
ਮੈਂ ਦਿੰਨੀ ਆ ਤੁਹਾਨੂੰ ਆਈਡੀਆ ਇੱਕ। ਐਂ ਕਰ, ਫੜਾ ਝਾੜੂ, ਫੜਾਓ ਮੈਨੂੰ। ਐਂ ਕਰ ਮਾਤਾ, 4 ਦਿਨ ਤਾਂ ਤੂੰ ਸੁੰਬਰਿਆ ਕਰ, 4 ਦਿਨ ਸੁੰਬਰਿਆ ਕਰੂ ਇਹ, ਲੜੋ ਨਾ।
ਕੀ?
ਹੈ ਕੀ? ਚੱਕ ਝਾੜੂ, ਸੁੰਬਰ ਲਾ।
ਲੈ ਦੱਸ।
ਇਹ ਕੀ ਗੱਲ ਹੋਈ? ਕਟਮਾ ਵਾਂਗੂ ਲੜੀ ਜਾਂਦੇ, ਬਾਰੀ ਬੰਨ ਲਓ ਵੀ 4 ਦਿਨ ਉਹ ਕੰਮ ਕਰ ਲਿਆ ਕਰੂ, 4 ਦਿਨ ਉਹ ਕਰ ਲਿਆ ਕਰੂ।
ਸੁੰਬਰ ਲਾ।
ਖੜ ਜਾ ਪੁੱਤ, ਆਪਾਂ ਤਾਂ ਸਕੀਮ ਆਈ ਲੜਾਈ ਸੀ ਵੀ ਇਹ ਸੁੰਬਰ ਲੂਗੀ, ਇਹ ਤਾਂ ਆਪਣੀਆਂ ਬਾਰੀਆਂ ਬੰਨ ਗਈ।
ਫਿਰ ਗੱਲ, ਫਿਰ ਹੁਣ ਗਲ ਪਿਆ ਢੋਲ ਵਜਾਉਣਾ ਹੀ ਪਊ।
ਹੁਣ ਤੂੰ ਪੁੱਤ ਹੋਰ ਸਕੀਮ ਜੋ ਲਾ ਵੀ ਕਿਹੜੀ ਕਾ।
ਪਹਿਲਾਂ ਅੱਜ ਤਾਂ ਸੁੰਬਰ ਲਈਏ, ਆਏਗਾ ਇਹਦਾ ਘਰ ਆਗਾ, ਉਹ ਤੱਕ ਪਿਆ ਸਾਰਾ ਵਿਹੜਾ।
ਆਪਾਂ ਝਾੜੂ ਲਾਇਆ, ਫਿਰ ਆਪਾਂ ਹੋਰ ਸਕੀਮ ਸੋਚਾਂਗੇ ਵੀ ਖਬਰ ਕੰਮ ਲੱਗ ਹੀ ਜਾਵੇ।
ਤੂੰ ਸੋਚ ਕੇ ਸਕੀਮ ਲਾ, ਮੈਂ ਸੁੰਬਰਿਆ ਵਾਂ।
ਤੂੰ ਸੁੰਭਰਿਆ, ਮੈਂ ਸੋਚਦੀ ਆ ਬਹਿ ਕੇ।
ਹਾਂ ਚੰਗਾ। ਓਹੋ, ਗਰਮੀ ਵਾਲੀ ਤੇ ਕਾਲਾ ਸੁੰਬਰਿਆ ਆ।
ਸੁੰਭਰਿਆ ਪੁੱਤ? ਹਾਂ, ਬੱਦਲਬਾਈ ਤੇ ਪੁੱਤ, ਤਾਂ ਕਰਕੇ ਗਰਮੀ ਹੈਗੀ ਵਾਲੀ।
ਓਹੋ, ਨਹੀਂ,
ਤੈਨੂੰ ਮੈਂ ਆਖਿਆ ਕਿ ਮੈਂ ਸੁੰਬਰ ਦਿੰਦੀ।
ਦਿਮਾਗ 'ਚ ਆ ਗਈ ਕੋਈ ਸਕੀਮ?
ਮੈਂ ਤਾਂ ਸਕੀਮ ਪੁੱਤ ਐਂ ਸੋਚੀ ਐ, ਮੈਂ ਹੁਣ ਕੱਪੜੇ ਧੋਣ ਲੱਗਦੀ ਆ, ਖਬਰ ਕੱਪੜੇ ਧੋਣ ਲੱਗ।
ਹਾਂ, ਸੋਚੀ ਕੋਈ ਸਕੀਮ ਆ ਤਾਂ?
ਮੈਂ ਤਾਂ ਪੁੱਤ ਐਂ ਸੋਚੀ ਐ, ਮੈਂ ਜੇ ਇਹਦੇ ਦਿਮਾਗ 'ਚ ਗੱਲ ਵੜ ਜੇ ਖਾਨੇ 'ਚ, ਅੰਦਰ ਪਈ ਐ ਏਸੀ ਵਾਲੇ 'ਚ, ਮੈਂ ਕਹਿੰਦੀ ਮੈਂ ਕੱਪੜੇ ਧੋਣ ਲੱਗ ਜਾਣੀ, ਖਬਰ ਕੱਪੜੇ ਧੋਣ ਲੱਗ ਜੇ ਉਹ।
ਹਾਂ, ਤੈਨੂੰ ਲੱਗਦਾਗਾ ਵੀ ਲੱਗ ਜੂਗੀ ਉਹ ਕਿਸੇ ਲਾਈਨ ਤੇ ਆ ਜੂਗੀ?
ਹਾਂ। ਫਿਰ ਕੀ ਪੁੱਤ ਨੂੰ ਪਤਾ ਨਹੀਂ ਲੱਗੂ ਵੀ ਪਹਿਲਾਂ ਮੁੰਡਾ ਸੁੰਭਰੀ ਜਾਂਦਾ ਸੀਗਾ, ਵੀ ਹੁਣ ਸੱਸ ਲੀੜੇ ਧੋਈ ਜਾਂਦੀ, ਮੈਂ ਲੀੜੇ ਧੋ ਲਾਂ।
ਮੈਨੂੰ ਤਾਂ ਲੱਗਦਾ ਨਹੀਂ ਬੇਬੇ ਵੀ ਉਹ ਐਂ ਕਰ ਲੂਗੀ। ਜੇ ਐਡੇ ਉਹਦੇ ਵਾਲੀ ਹੁੰਦੀ ਤਾਂ ਉਹ ਆਪ ਹੀ ਝਾੜੂ ਆਪਣੇ ਹੱਥ ਚੋਂ ਫੜ ਲੈਂਦੀ ਵੀ ਭਾਈ ਤੂੰ ਫੇਰ ਵੀ ਮਾਂ ਤੂੰ ਕਰਦੀ ਸੋਹਣੀ ਲੱਗਦੀ ਆ, ਵੀ ਨਾਲੇ ਤੂੰ ਕਰਦਾ ਸੋਹਣਾ ਲੱਗਦਾ, ਬੰਦਾ ਹੋ ਕੇ ਤੂੰ ਝਾੜੂ ਲਾਏਗਾ, ਤੈਨੂੰ ਉਹਨੂੰ ਸ਼ਰਮ ਨਾ ਆਈ।
ਉਹ ਤਾਂ ਪੁੱਤ ਆਪਣੇ ਬਾਰੀਆਂ ਬੰਨ ਗਈ। ਹੋਰ ਪੁੱਤ, ਹੁਣ ਪੁੱਤ ਹੋਰ ਕੀ ਸਕੀਮ ਹੈ? ਹੁਣ ਆਪਣੀ ਆਹੀ ਸਕੀਮ ਰਹਿ ਗਈ।
ਚੱਲ ਤੂੰ ਲਾ ਕੇ ਦੇਖ ਲੈ ਸਕੀਮ, ਬਾਕੀ ਉਹਦੇ ਕੋਲੇ ਅੰਦਰ ਵਗ ਜਾ, ਏਸੀ ਛੱਡੀ ਪਈ ਹੈਗੀ ਮਾੜਾ, ਜੇ ਮੈਂ ਕਹੂੰ ਤਾਂ ਮੇਰੇ ਨਾਲ ਤਾਂ ਹੋਰ ਵੱਧ ਪਟੱਟ ਪਊ ਘਰੇ।
ਤੇਰੇ ਨਾਲ ਤਾਂ ਲੜਦੀ ਆ ਪੁੱਤ, ਉਹਦਾ ਮੈਨੂੰ ਕਹੂ ਤੇਰਾ ਪੁੱਤ ਅਨਪੜ੍ਹ ਹੈਗਾ, ਐ ਬੋਲਦੀ ਐ।
ਕਹਿ ਕੇ ਦੇਖ ਤੂੰ ਮਾੜਾ ਜਾ, ਤੂੰ ਕਹਿ ਕੇ ਤਾਂ ਦੇਖ ਕੇ ਏਸੀ ਬੰਦ ਕਰ ਦੇ ਕਿ ਬਿੱਲ ਐਡਾ ਆ ਜਾਊਗਾ। ਉਹ ਦੇਖ ਲੈ ਏਸੀ ਛੱਡੀ ਬੈਠੀ ਆ।
ਮੈਂ ਕਹਿੰਦੀ ਆ ਪੁੱਤ ਜਾ ਕੇ।
ਆਪ।
ਥੋੜੇ ਚਿਰ ਕੀ ਕਰੀ ਜਾਨੀ ਐ? ਕੰਮ ਕਰ ਲੈ ਕੋਈ।
ਕੁਛ ਨੀ ਮੰਮੀ, ਨਹਾ ਕੇ ਆਉਣੀ ਆ।
ਨਾ ਕਿਉਂ ਨਹੀਂ ਏਸੀ ਦਾ ਬੰਦ ਕਰ ਦਿਆ ਕਰ, ਸਾਰਾ ਦਿਨ ਏਸੀ ਦਾ ਮਰੀਡਾ ਕੱਢਿਆ ਪਿਆ, ਦਿਨ ਤੇ ਰਾਤ ਚੱਲੀ ਜਾਂਦਾ ਏਸੀ।
ਏਸੀ ਤੈਨੂੰ ਕੀ ਕਹਿੰਦਾ ਗਾ?
ਨਾ ਕਿਉਂ ਨਹੀਂ ਹੈਗੀ? ਆਹ ਕੱਪੜੇ ਕਿਵੇਂ ਚੱਕੀ ਬੈਠੀ ਹੈਗੀ?
ਆ ਲੋ, ਟੀ-ਸ਼ਰਟ ਪਾ ਕੇ ਆਉਣੀ ਆ।
ਨਾ ਇਹ ਨਹੀਂ ਪੁੱਤ ਪਾਉਣੇ ਹੈਗੇ।
ਮੰਮੀ, ਮੈਨੂੰ ਗਰਮੀ ਲੱਗੀ ਜਾਂਦੀ ਐ।
ਨਾ ਨਾ, ਸਾਡੇ ਨੀ ਉਰੇ ਕੋ ਪਾਉਂਦਾ ਹੈਗਾ, ਤੈਨੂੰ ਮੈਂ ਦੱਸਾਂ ਚੰਗੇ ਨਹੀਂ ਲੱਗਦੇ ਹੈਗੇ, ਨੂੰਹ ਧੀ ਦੇ ਵਧੀਆ ਲੱਗਦੇ ਹੁੰਦੇ ਇਹ।
ਫਿਰ ਤੁਸੀਂ ਪੜ੍ਹੇ ਲਿਖੇ ਨਹੀਂ ਹੈਗੇ, ਅਨਪੜ੍ਹ ਹੋਗੇ। ਪੜ੍ਹੇ ਲਿਖੇ ਤਾਂ ਲੋਅਰ ਟੀ-ਸ਼ਰਟ ਹੀ ਪਾਉਂਦੇ ਨੇ, ਕੌਣ ਪਾਉਂਦਾ ਸਲਵਾਰ ਸੂਟ?
ਨਹੀਂ ਇਹ ਨਹੀਂ ਪਾਉਣੇ ਪੁੱਤ, ਮੈਂ ਤੈਨੂੰ ਕੇਰਾਂ ਕਹਿਤਾ। ਹੁਣ ਪੜ੍ਹੀ ਲਿਖੀ ਦੀਂਦੀ ਆ, ਤੂੰ ਪੜ੍ਹੀ ਲਿਖੀ ਆ ਵੀ ਇਹ ਰਹਿਣ ਦੇ, ਤੂੰ ਆਹੀ ਵਧੀਆ ਸੂਟ ਲੱਗਦੇ ਨੇ ਤੇਰੇ ਪਾਏ ਹੋਏ। ਚੱਲ।
ਏਸੀ ਤਾਂ ਮਾਤਾ ਮੈਂ ਬੰਦ ਨਹੀਂ ਕਰਦੀ, ਦਿਨ ਰਾਤ ਆਈ ਚੱਲੂ, ਨਾਲੇ ਮੈਂ ਤਾਂ ਕੱਪੜੇ ਆਹੀ ਪਾ ਕੇ ਆਉਣਾ ਕੇ ਵੀ।
ਕਿਵੇਂ ਮਰਜ਼ੀ ਕਰੀ ਚਲੀ, ਏਸੀ ਨੂੰ ਕਰ ਬੰਦ, ਜੁਲਟ ਇੰਨੀਆਂ ਆਈਆਂ ਪਈਆਂ ਨੇਗੀਆਂ।
ਜੁੰਟਾਂ ਦਾ ਮਾਫ ਕਰਤੀ ਆ, ਬਿੱਲ ਕਿੱਧਰੋਂ ਆ ਗਿਆ?
ਤੈਨੂੰ ਮੈਂ ਦੱਸਦੀ 30,000 ਰੁਪਏ ਬਿੱਲ ਤਾਂ ਆਇਆ ਪਿਆ, ਜੁਲਟਾਂ ਕਿਹਨੇ ਮਾਫ ਕਰਤੀਆਂ ਸਰਕਾਰ ਨੇ?
ਮਾਫ ਕਰਤੀ ਆ ਮਾਤਾ ਜੁੰਟਾਂ ਤਾਂ ਹੁਣ।
ਤੈਨੂੰ ਮੈਂ ਹੁਣ ਲਿਆ ਕੇ ਦਿਖਾ ਦਿੰਦੀ ਹਾਂ ਬਿੱਲ ਨੂੰ, ਤੂੰ ਪੜ੍ਹੀ ਲਿਖੀ ਆ, ਤੂੰ ਪੜ੍ਹ ਕੇ ਦੇਖ ਲਈ।
ਲਿਆ, ਚੱਕ ਲਿਆ ਬਿੱਲ, ਕੌਣ ਇੰਨਾ ਨਹੀਂ ਆਉਂਦਾ ਹੈਗਾ ਬਿੱਲ।
ਤੈਨੂੰ ਮੈਂ ਕੋਈ ਸਰਕਾਰ ਨੇ ਜੇ ਮਾਫ ਨਹੀਂ ਕੀਤੀ, ਸਰਕਾਰ ਦੀਆਂ ਗੱਲਾਂ ਹੀ ਨੇ, ਤੈਨੂੰ ਮੈਂ ਦਿਖਾਉਣੀ ਆ।
ਤੈਨੂੰ ਪੜਨ ਚ ਧੋਖਾ ਲੱਗ ਗਿਆ ਬਿੱਲ।
ਹੋਰ ਲੱਗ ਗਿਆ ਮੈਨੂੰ ਧੋਖਾ।
ਚੱਲ ਚੰਗਾ, ਤੂੰ ਤਾਂ ਸਾਰਾ ਦਿਨ ਨਾ ਮੋ ਨਾ ਪੈਣ ਦੇ ਮੋ, ਸਾਰਾ ਦਿਨ ਨੀ ਤੁਹਾਡੀ ਕਿਚ ਕਿਚ ਲੋਟ ਆਉਂਦੀ।
ਆਹ ਦੇਖ, ਆਹ ਲਈ ਮੈਂ, ਆਹ ਦੇਖ ਬਿੱਲ, ਇਹਦੇ ਕਣੀ ਮਾਰ ਲੈ ਨਿਗਾਹ।
ਮੈਂ ਇੱਥੋਂ ਨਹੀਂ ਵੱਜਦੀ ਹੈਗੀ।
ਦੇਖ ਤਾਂ ਲੈ, ਤੂੰ ਕਹਿੰਦੀ ਵੀ ਸਰਕਾਰ ਨੇ ਮਾਫ ਕਰਤੇ, ਕਿਹੜੀਆਂ ਕਰਤੀਆਂ ਮਾਫ? ਹਜੇ ਕੁਛ ਨਹੀਂ ਕੀਤਾ ਸਰਕਾਰ ਨੇ ਮਾਫ, ਹੋਈ ਦਿਨ ਤੇ ਰਾਤ ਵੀ ਸਰਕਾਰ ਨੇ ਮਾਫ ਕਰਤੀਆਂ, ਦਿਨ ਤੇ ਰਾਤ ਨੂੰ ਬੰਦੀ ਨਾ ਕਰੋ।
ਚੱਲ ਕੋਈ ਨਾ, ਭਰਿਆ ਜਾਊ ਫਿਰ, ਕਿੱਡੀ ਕੁ ਗੱਲ ਹੈਗੀ। ਜੇ ਗਰਮੀ 'ਚ ਬਿਮਾਰ ਹੋ ਗਏ ਦੁੱਗਣੇ ਲੱਗ ਜਾਣਗੇ।
ਹਾਂ, ਦਿਨ ਰਾਤ ਨਹੀਂ ਹਟਦੀ, ਲੱਗ ਜਾਣਗੇ ਦੁੱਗਣੇ।
ਹਾਂ।
ਕੁੜੇ ਕਿਰਨਾ, ਆ ਲੀੜਾ ਢੇਰ ਲੱਗਿਆ ਪਿਆ ਵੀਰੇ, ਉੱਠ ਕੇ ਲੀੜਾ ਧੋ ਅੰਦਰੋਂ ਏਸੀ ਚ ਕੱਢ ਲਈ, ਹੁਣ ਤੂੰ ਇੱਥੇ ਪੈਗੀ।
ਹਾਂ ਮੰਮੀ। ਫਿਰ ਮੈਂ ਕੀ ਕਰਾਂ, ਨਾ ਤਾਂ ਤੁਸੀਂ ਮੈਨੂੰ ਅੰਦਰ ਪੈਣ ਦਿੰਦੇ ਹੋ, ਨਾ ਤੁਸੀਂ ਮੈਨੂੰ ਬਾਹਰੇ ਪੈਣ ਦਿੰਦੇ ਹੋ।
ਫਿਰ ਹੁਣ ਕੰਮ ਵੀ ਕਰੂਗਾ ਕੋਈ? ਕੁੜੇ ਹੁਣ ਲੀੜਾ ਕੌਣ ਧੋਵੇ, ਢੇਰ ਲੱਗਿਆ ਪਿਆ।
ਹੱਸੇ ਕੱਪੜੇ ਮੈਂ ਧੋਵਾਂ?
ਕਿ ਹੋਰ ਕੌਣ ਧੋ, ਤੇਰੇ ਸੂਟ ਨੇ ਇਹ।
ਮਸ਼ੀਨ ਲਿਆਤੀ ਹੋਈ ਥੋੜੀ ਗੱਲ ਹੈਗੀ। ਮੇਰੇ ਸੂਟ ਹੋਰ ਕੌਣ ਧੋਊਗਾ? ਤੁਸੀਂ ਧੋਵੋਗੇ ਤਾਂ 10 ਲੱਖ ਮੰਗ ਲਿਆ ਸੀ।
ਹੁਣ 10 ਲੱਖ ਨੂੰ ਫੜ ਕੇ ਖੜ ਜਾਂਦੀ, ਹੁਣ 10 ਲੱਖ ਹੀ ਦੱਸ ਗਿਣਾਈ ਚੱਲੇਗੀ ਸਾਨੂੰ।
ਹੋਰ ਕੀ ਗਣਿਆਉਂਗੀ? ਗਣਿਆਉਂਗੀ ਨਹੀਂ ਜਦੋਂ ਦਿੱਤਾਗਾ।
ਮਸ਼ੀਨ 'ਚ ਲੀੜੇ ਪਾ ਕੇ ਆ।
ਜੇ ਨਹੀਂ ਦਿੱਤਾ ਤਾਂ ਦੱਸ।
ਫਿਰ ਦਿੱਤੇ ਨੇ, ਫਿਰ ਐਂ ਤਾਂ ਨਹੀਂ ਹੈ ਵੀ ਕੰਮ ਸਾਰਾ ਮੈਂ ਹੀ ਕਰੀ ਚੱਲਾਂ।
ਫਿਰ ਉਦੋਂ ਮਾਤਾ ਕੰਮ ਕਰਮਣਾ ਤੀਗਾ, ਉਹ ਤਾਂ ਕਹਿੰਦੇ ਸਾਨੂੰ 10 ਲੱਖ ਦੇ ਦਿਓ, ਉਹ ਤਾਂ ਤੈਨੂੰ ਦਾਜ ਦੀ ਭੁੱਖ ਸੀ। ਉਦੋਂ ਐਂ ਗੱਲ ਕਰਨ ਦੀ ਵੀ ਕੰਮ ਕਰਨ ਵਾਲੀ ਨੂੰਹ ਚਾਹੀਦੀ ਸਾਨੂੰ ਤਾਂ।
ਮੈਨੂੰ ਕਿਹੜਾ ਪਤਾ ਸੀ ਵੀ ਐ ਮੇਰੇ ਨਾਲ ਐ ਹੋਊਗੀ, ਵੀ ਤਾਂ ਮੈਨੂੰ ਪਤਾ ਹੁੰਦਾ ਮੈਂ ਕਾਹਨੂੰ ਲੈਂਦੀ।
ਮੈਂ ਚੱਲ ਫੇਰ ਵੀ ਮੈਂ ਕਿਹਾ ਕਿਚ ਕਿਚ ਹੋਈ ਜਾਂਦੀ ਐ, ਏਸੀ ਬੰਦ ਕਰਕੇ ਆ ਗਈ।
ਮੈਂ ਤਾਂ ਪੁੱਤਰ ਤੂੰ ਕੁਮਾਰਾ ਰੱਖ ਲੈਂਦੀ, ਉਹ ਵਧੀਆ ਸੀ ਮੈਨੂੰ।
ਰੱਖ ਲੈਂਦੀ ਅਨਪੜ੍ਹ ਦੇ, ਮੈਂ ਇੰਨੀ ਪੜ੍ਹੀ ਲਿਖੀ ਆ ਗਈ, ਉਹੀ ਥੋੜਾ ਗਾ।
ਹਾਂ, ਪੜ੍ਹੀ ਲਿਖੀ ਨੇ ਸੌਂਕਾ ਤਾਂ ਚੱਕਦਾ ਸੌਂਕਾ ਦੀ ਸਾਡਾ ਘਰ ਖੂੰਜੇ ਲਾਉਣ ਵਾਲਾ ਕਰਤਾ ਪੜ੍ਹੀ ਲਿਖੀ ਨੇ।
ਚੱਲ ਚੱਲ ਤੂੰ ਕੱਪੜੇ ਧੋ ਕੇ ਆ, ਇੱਧਰ ਅੰਦਰ ਕਿੱਧਰ ਉਹ ਕਰਦੀ ਐ?
ਹਾਂ, ਪਾਇਆ ਮਸ਼ੀਨ ਚ ਲੀੜੇ।
ਧੋ ਕੇ ਆ ਕੱਪੜੇ, ਪਾਇਆ ਮਸ਼ੀਨ 'ਚ, ਸੁੱਚੀ ਲਾਉਣੀ ਐ ਕਿ ਜ਼ੋਰ ਲੱਗਦਾ ਤੇਰਾ?
ਹਾਂ, ਦੁੱਖ ਦੇ ਛੱਡਿਆ ਸੌਂਕਾਂ ਦੀ।
ਉਹੀ ਸਾਰਾ ਦਿਨ ਬੁੜਬੁੜ ਕਰੀ ਜਾਊਗੀ, ਆਹ ਕਰ ਲਾ ਉਹ ਕਰ ਲਾ, ਨਾ ਅੰਦਰ ਪੈਣ ਦੇਵੇ ਨਾ ਬਾਹਰੇ ਪੈਣ ਦੇਵੇ। ਲੈ ਲਾ ਸਵਾਦ 10 ਲੱਖ ਦਾ, ਉਹ ਤਾਂ ਬਾਗੀ ਤੀ ਚੌੜੀ ਹੋ ਕੇ ਪਾ ਕੇ ਸੂਟ। ਮੈਨੂੰ ਤਾਂ 10 ਲੱਖ ਰੁਪਈਆ ਚਾਹੀਦਾ ਸਰਦਾਰ ਜੀ। ਉਦੋਂ ਐ ਕਹਿੰਦੀ ਵੀ ਭਈ ਮੈਨੂੰ ਤਾਂ ਕੰਮ ਕਰਨ ਵਾਲੀ ਕੁੜੀ ਚਾਹੀਦੀ ਐ। ਉਹ ਤਾਂ ਮੂੰਹ ਟੱਡ ਲਿਆ ਤੀਗਾ।
ਚੰਬ ਦੀ ਜੀਭ ਹੈਗੀ, ਮੈਂ ਕਿੱਥੋਂ ਸਿਆਪਾ ਕਰ ਲਿਆ, ਮੈਂ 10 ਲੱਖ ਲੈਣਾ। ਨਹੀਂ, ਮੈਂ ਤਾਂ ਹੋਰ ਭੈਣ ਭਾਈ ਨੂੰ ਕਹਿਨੀ ਆ ਵੀ ਭਾਈ ਦਾਜ ਕੇ ਪੈਸਾ ਨਾ ਕਿਸੇ ਤੋਂ ਲਿਓ, ਕਹੇ ਆਪਾਂ ਤੇ ਗਰੀਬ ਘਰ ਦੇ ਧੀ ਦਾ ਲੈ ਲਓ, ਕੰਮ ਤਾਂ ਕਰਦੀ ਹੋਊਗੀ। ਆਹ ਦੇਖ ਲਓ ਪੜ੍ਹੀ ਲਿਖੀ, ਇਹ ਸਾਰਾ ਦਿਨ ਏਸੀ 'ਚ ਨਿਕਲਦੀ, ਜੇ ਕੰਮ ਨੂੰ ਕਹਿੰਦੀ ਆ ਕਿ 10 ਲੱਖ। ਮੈਂ ਤਾਂ ਇਹੀ ਇੱਕ ਬੇਨਤੀ ਕਰਦੀ ਆ ਭਾਈ ਜਮਾਂ ਨਾ ਪੜ੍ਹੀ ਲਿਖੀ ਦਾ ਲਓ, ਅਨਪੜ੍ਹ ਦਾ ਲੈ ਲਓ, ਕੰਮ ਕਰੇ। ਆਹ ਪੈਸੇ ਪੂਸੇ ਕਿਹੜੇ ਲੋਕ ਝੋਲੀ 'ਚ ਪਾਉਂਦੇ ਨੇ, ਕੋਈ ਪੈਸਾ ਨਾ ਝੋਲੀ 'ਚ ਪਵਾ। ਮੈਂ ਤਾਂ ਕਹਿੰਦੀ ਆ ਕਿ ਮੈਂ ਮੇਰੀ ਨੂੰਹ ਮੇਰੇ ਨਾਲ ਕਰਦੇ, ਹਰੇਕ ਨਾਲ ਹੀ ਕਰਿਆ ਕਰਨਗੀਆਂ। ਆਹ ਗਰਾ ਕੱਪੜਾ ਸੌਂਕਦੀ ਹੁਣ ਮੈਨੂੰ ਧੋਣਾ ਪਊ। ਮੈਂ ਤਾਂ ਸੌਂਕਦੀ ਕਾਹਦਾ ਪੜ੍ਹੀ ਲਿਖੀ ਦਾ ਲੈ ਲਿਆ, ਗਲ ਪਿਆ ਢੋਲ ਵਜਾਉਣਾ ਪਊਗਾ ਹੁਣ ਤਾਂ ਮੈਨੂੰ। ਲੀੜੇ ਤਾਂ ਆਪ ਹੀ ਧੋਣੇ ਪੈਣਗੇ, ਜੇ ਬੋਲੂਗੀ ਅਗਲੀ ਕਹਿੰਦੇ ਬੁੜੀ ਸਾਰਾ ਦਿਨ ਬੋਲਦੀ ਹੈਗੀ, ਲੜਦੀ ਹੈਗੀ। ਮਸ਼ੀਨ ਤਾਂ ਮੈਨੂੰ ਹੀ ਪਾਉਣੇ ਪੈਣਗੇ ਹੁਣ ਔਖੀ ਸੌਖੀ ਨੂੰ। ਲੈ ਕਿੰਨਾ ਕੁ ਜ਼ੋਰ ਲੱਗ ਗਿਆ, ਕੱਪੜੇ ਮਸ਼ੀਨ 'ਚ ਹੀ ਪਾਉਣੇ ਸੀ, ਮਸ਼ੀਨ 'ਚ ਸੁੱਚ ਛੱਡਣੀ ਸੀਗੀ। ਉਹ ਵੀ ਕਹਿੰਦੀ ਮੈਨੂੰ ਔਖੇ ਲੱਗਦੇ ਨੇ, ਮੈਂ ਬਾਹਲੀ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਨੂੰ ਚੱਕ ਲਓ ਸਿਰ ਤੇ। ਕਿੰਨਾ ਕੁ ਉਹ ਹੋ ਗਿਆ ਲੈ। ਚਲੋ ਧੋਤੇ, ਕਿੰਨਾ ਕੁ ਹੋ ਗਿਆ ਕੰਮ, ਹੁਣ ਬੁੜਬੁੜ ਕਰਦੀ ਰਹਿੰਦੀ ਹੈ। ਚੱਲ ਓਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਜੇ ਵੀਡੀਓ ਪਸੰਦ ਆਈ ਤੁਹਾਨੂੰ ਤਾਂ ਇਹਨੂੰ ਸ਼ੇਅਰ ਕਰ ਦਿਓ, ਅੱਗੇ ਪਹੁੰਚਾ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਚੈਨਲ ਨੂੰ। ਪਰ ਇੰਨੀ ਕੁ ਗੱਲ ਹੈ ਕਿ ਹੱਥ ਬੰਨ੍ਹ ਕੇ ਬੇਨਤੀ ਹੈਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੂਗੀ। ਜਿਹੜਾ ਘੰਟੀ ਵਾਲਾ ਬਟਨ ਹੈਗਾ, ਉਹਨੂੰ ਜ਼ਰੂਰ ਓਕੇ ਕਰ ਲਿਆ ਕਰੋ। ਉਹਦੇ ਨਾਲ ਤੁਹਾਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈਗੀ ਵੀ ਵੀਡੀਓ ਆ ਗਈ ਤੇ ਵੀਡੀਓ ਦੇਖ ਲਓ। ਸੋ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਹੱਥ ਬੰਨ੍ਹ ਕੇ ਬੇਨਤੀ ਹੈਗੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।